ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। sandhu badarpuria dairy farm 'ਚ ਸਵਾਗਤ ਹੈ ਜੀ। ਪਿੰਡ ਘਰਿਆਲਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਓਨਰ ਸਰਦਾਰ ਹਰਜਿੰਦਰ ਸਿੰਘ ਜੀ ਦੇ ਕੋਲ ਪਹੁੰਚ ਚੁੱਕੇ ਆ। ਵਪਾਰ ਲਾਈਨ ਦਾ ਕਾਰੋਬਾਰ ਆ। ਹਰ ਵਾਰ ਇਹਨਾਂ ਕੋਲ ਇੱਕ ਦੋ ਨਗ ਖੜੇ ਰਹਿੰਦੇ ਆ ਤੇ ਗਾਵਾਂ ਦਾ ਜ਼ਿਆਦਾਤਰ ਜ਼ਿਆਦਾ ਕੰਮ ਕਰਦੇ ਆ। ਠੀਕ ਹੈ ਜੀ। ਚੰਗੀ ਬਰੀਡ ਵਾਲੀਆਂ ਗਾਵਾਂ ਲੈ ਕੇ ਆਉਂਦੇ ਆ, ਚੰਗੇ ਮਿਲਕ ਵਾਲੀਆਂ, ਵੀਹ ਵੀਹ ਪੱਚੀ ਪੱਚੀ ਪਲੱਸ ਵਾਲੀਆਂ, ਤੇ ਰੇਟ ਪੱਖੋਂ ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਚੰਗੇ ਦੁਧਾਰੂ ਪਸ਼ੂ ਇਸ ਘਰ ਤੋਂ ਮਿਲਦੇ ਨੇ। ਰਿਕੁਐਸਟ ਕਰਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲੇ। ਕਿਤੋਂ ਵੀ ਖਰੀਦਦਾਰੀ ਮਿੱਤਰੋ ਕਰਨੀ ਆ, ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ, ਪੈਸੇ ਲਾਉਣੇ ਆ। ਠੀਕ ਹੈ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ ਹੈ। ਆਓ ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰੀਏ ਕੀ ਦੁੱਧ ਹੈ, ਕੀ ਮੁੱਲ ਬਾਰ ਆ। ਬਾਈ ਹਰਜਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੀ?
ਵਧੀਆ, ਠੀਕ ਠਾਕ ਜੀ।
ਵਧੀਆ ਵਧੀਆ ਜੀ।
ਵਪਾਰ ਲਾਈਨ ਦਾ ਕਾਰੋਬਾਰ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਨਾਮ ਆਪ ਜੀ ਦਾ?
ਹਰਜਿੰਦਰ ਸਿੰਘ, ਘਰਿਆਲਾ, ਤਰਨਤਾਰਨ।
ਪਿੰਡ ਜੀ? ਜ਼ਿਲ੍ਹਾ? ਠੀਕ ਹੈ। Mobile number?
ਬਾਹਠ ਅੱਠ ਪੈਂਤੀ ਛਿਆਨਵੇਂ ਇੱਕ ਤਰਾਨਵੇਂ।
ਹਾਂਜੀ। ਬਾਹਠ ਅੱਠ ਪੈਂਤੀ ਤੇ ਛਿਆਨਵੇਂ ਛਿਆਨਵੇਂ, ਠੀਕ ਹੈ ਜੀ।
ਇੱਕ ਤਰਾਨਵੇਂ।
ਤੇ ਪਹਿਲੇ ਨੰਬਰ ਵਾਲੀ ਤੋਂ ਲਈਏ ਡਿਟੇਲ ਦਈਏ ਇਹਦੀ, ਕਿੰਨਵਾਂ ਸੂਆ ਤੇ ਕਿੰਨਾ ਕੁ ਦੁੱਧ ਹਾਜ਼ਰ ਹੁਣ ਮੌਕੇ ਦਾ?
ਇਹ ਵੀਰ ਜੀ ਪਹਿਲਾ ਸੂਆ ਹੈ ਤੇ ਬਾਰਾਂ ਲੀਟਰ ਐਵਰੇਜ ਦੁੱਧ ਆ।
ਠੀਕ ਆ। ਬਾਰਾਂ ਕਿੱਲੋ।
ਹਾਂਜੀ, ਪੂਰਾ ਜਿਹੜਾ ਨੈਟ।
ਠੀਕ ਹੈ ਜੀ।
ਹਾਂਜੀ, ਤੇ ਮਗਰ ਉਹ ਵੱਛਾ ਹੈ।
ਵੱਛੇ, ਠੀਕ ਹੈ। ਬੱਚੇ ਆ ਉਹ ਸਾਰੇ ਮਿੱਤਰੋ ਬੱਝੇ ਆ। ਇਹਦਾ ਡੱਬਾ ਬੱਚਾ ਜਿਹੜਾ ਚਿੱਟੇ ਮੂੰਹ ਵਾਲਾ?
ਹਾਂ, ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ।
ਠੀਕ ਆ। ਉਧਰੋਂ ਪਰਲੇ ਬੰਨੇ ਦੂਜੇ ਨੰਬਰ ਤੇ ਖੋਲ ਕੇ ਤੋਰ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ। ਲਓ ਜੀ, ਥਣ ਥੂਣ ਦਾ ਸੱਚਾ ਬਹੁਤ ਸੋਹਣਾ ਲੱਗਾ ਤੇ ਪ੍ਰਿੰਟ ਵੀ ਬੜਾ ਪਿਆਰਾ। ਠੀਕ ਹੈ ਜੀ। ਪਹਿਲਾ ਸੂਆ, ਪਲੂਣ ਵੱਛੀ ਸੂਈ ਆ, ਦੰਦੋਂ ਚੌਗੀ ਇਹਦੇ ਛਿੱਗੀ?
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਨਵਾਂ ਕਾਰੋਬਾਰ ਵੀਰ ਹੋਣਾ ਤੋਰਿਆ, ਕਹਿੰਦੇ ਕਿ ਜਲ ਪਾਣੀ ਲੈ ਕੇ ਦੇ ਦੇਣੀਆਂ, ਕੋਈ ਬਾਹਲਾ ਜ਼ਿਆਦਾ ਲਾਲਚ ਨਹੀਂ ਕਰਨਾ, ਕਿਉਂਕਿ ਆਉਂਦੀਆਂ ਜਾਣ ਤੇ ਜਾਂਦੀਆਂ, ਤੁਰੀਆਂ ਜਾਣ, ਉੱਡਦੀਆਂ ਜਾਣ। ਠੀਕ ਹੈ ਜੀ। ਤੇ ਵਹਿੜਾਂ ਬਹੁਤ ਸੋਹਣੀਆਂ, ਖੂਬਸੂਰਤ ਆ। ਤੇ ਮੁੱਲ ਵਾੜ ਕੀ ਰੱਖ ਦੇਣਾ ਫਿਰ ਆਪਾਂ ਕਰੀਏ, ਦੱਸੀਏ?
ਵੀਰ ਜੀ ਚਾਲੀ ਹਜ਼ਾਰ ਰੁਪਈਆ ਮੁੱਲ ਕਰਦੇ ਜੀ।
ਚਾਲੀ ਹਜ਼ਾਰ ਰੁਪਈਆ।
ਹਾਂਜੀ
ਤੇ ਕੋਈ ਛੋਟ ਛਾਪਾ ਘਰ ਆਇਆਂ ਦਾ ਕਰ ਦਾਂਗੇ ਨਾ?
ਹਾਂਜੀ, ਜ਼ਰੂਰ ਜੀ।
ਹਜ਼ਾਰ ਛੱਡ ਦਿਓ ਚਾਲੀ ਚੋਂ,
ਅਠੱਤੀ ਦੀ ਦੇ ਦਾਂਗੇ, ਚਲੋ।
ਅਠੱਤੀ ਦੀ ਦੇ ਦਿਓ ਉਹਨਾਂ ਨੂੰ, ਜਿਹੜਾ ਭੈਣ ਭਰਾ ਆਊਗਾ ਨਾ ਤੇ ਦੇ ਦਿਓ। ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਉਹ ਕਿੰਨਵਾਂ ਸੂਆ ਤੇ ਕੀ ਕਿੰਨਾ ਦੁੱਧ ਹੈ ਗਾਂ ਦਾ?
ਇਹ ਵੀਰ ਜੀ ਚੌਥਾ ਸੂਆ ਹੈ।
ਅੱਛਾ ਜੀ।
ਹਾਂਜੀ, ਸਤਾਰਾਂ ਲੀਟਰ ਜਿਹੜਾ ਹੁਣ ਦੁੱਧ ਹਾਜ਼ਰ ਹੈ।
ਇਹਦੇ ਮਗਰ ਵੱਛਾ ਏ?
ਨਹੀਂ ਨਹੀਂ, ਇਹਦੇ ਮਗਰ ਵੱਛੀ ਹੈ, ਉਹ ਪਹਿਲੇ ਨੰਬਰ ਵਾਲੀ।
ਇਹਦੇ ਮਗਰ ਵੱਛੀ। ਇਹ ਪਹਿਲੇ ਨੰਬਰ ਵਾਲੀ ਆ, ਲਾਲ ਲਾਲ ਵੱਛੀ ਆ। ਠੀਕ ਹੈ ਜੀ। ਖੋਲ ਕੇ ਤੋਰ ਕੇ ਵਿਖਾਈਏ।
ਲਓ ਜੀ, ਬਾਈ ਕਹਿੰਦਾ ਜੋ ਵੀ ਹੈ ਸੱਚ ਹੀ ਗੱਲ ਦੱਸਣੀ ਆ, ਕੋਈ ਰਤਾ ਜਿੰਨਾ ਝੂਠ ਲੋਕ ਲੁਕਾ ਨਹੀਂ ਰੱਖਣਾ, ਠੀਕ ਹੈ ਜੀ। ਤੇ ਇਹੋ ਹੀ ਵਾਧਾ ਇਸ ਗੱਲ ਦਾ, ਸੱਚਾਈ ਦਾ ਹੀ ਫਾਇਦਾ ਹੈ, ਠੀਕ ਹੈ ਜੀ। ਲਓ ਜੀ, ਸਤਾਰਾਂ ਕਿਲੋ ਮੌਕੇ ਦਾ ਦੁੱਧ ਹਾਜ਼ਰ ਆ, ਵੱਛੀ ਮਗਰ ਆ, ਠੀਕ ਹੈ ਜੀ। ਥਣ ਥੁਣ ਬਹੁਤ ਸੋਹਣਾ ਲੱਗਾ, ਅਡਰ ਕੁਆਲਿਟੀ ਚੰਗੀ ਆ। ਦੁੱਧ ਜੇ ਕੋਈ ਚੰਗੀ ਸੇਵਾ ਕਰੇ ਤੇ ਵੀਹ ਕਿਲੋ ਵੀ ਬੜੇ ਆਰਾਮਦਾਰੀ ਨਾਲ, ਗਰਮੀ ਜਿੰਨੀ ਚਲੋ ਸੇਵਾ ਦੇ ਹੁਣ ਮੌਸਮ ਗਾਂ ਠੰਡਾ ਫਰਕ ਪੈ ਜਾਣਾ ਤੇ ਆਰਾਮਦਾਰੀ ਨਾਲ ਕਰ ਸਕਦੀ ਆ। ਲਓ ਜੀ, ਕਰ ਸਕਦੇ ਚੈੱਕ। ਇਹਦਾ ਮੁੱਲ ਫਿਰ ਕੀ ਆਪਣਾ ਰਹੂਗਾ?
ਇਹਦਾ ਵੀਰ ਜੀ ਪੰਜਾਹ ਹਜ਼ਾਰ ਕਰਦੇ ਆ,
ਜ਼ਿਆਦਾ ਪੰਜਾਹ ਥੋੜ੍ਹਾ ਜਾਇਜ਼ ਕਰੀਏ, ਥੋੜ੍ਹਾ ਜਿਹਾ
ਦੋ ਹਜ਼ਾਰ ਕੱਟ ਦਿੰਦੇ ਆ।
ਪੰਤਾਲੀ ਦੀ ਦੇ ਦਈਏ, ਪੰਤਾਲੀ ਹਜ਼ਾਰ ਦੀ ਦੇ ਦਈਏ, ਹੈਂ।
ਚਲੋ ਦੇ, ਠੀਕ ਹੈ ਜੀ।
ਠੀਕ ਆ, ਵੱਡੀ ਚਲੋ ਸੋਹਣੀ ਆ।
ਹਾਂਜੀ ਹਾਂਜੀ।
ਤੀਜੇ ਨੰਬਰ ਤੇ ਗਾਂ ਆ ਗਈ, ਕਿੰਨਵਾਂ ਸੂਆ ਹੋਊਗੀ?
ਇਹ ਜੀ ਦੂਜਾ ਸੂਆ ਹੈ।
ਦੂਜਾ ਸੂਆ ਹਾਜ਼ਰ, ਮੌਕੇ ਦਾ ਦੁੱਧ ਕਿੰਨਾ ਹੋਊਗਾ?
ਇਹਦੇ ਥੱਲੇ ਸਤਾਰਾਂ ਲੀਟਰ ਬੌਲਾ ਜੀ ਇਹਦੇ।
ਸਤਾਰਾਂ ਕਿੱਲੋ ਮੌਕੇ ਦਾ।
ਹਾਂਜੀ, ਬੌਲਾ ਜੀ।
ਬੌਲਾ ਜੇ ਕਿੰਨਾ ਦਿਨ ਹੋ ਗਿਆ? ਉਹ ਤੀਜਾ ਚੌਥਾ
ਇਹਨੂੰ ਹੋ ਗਿਆ ਅੱਜ ਪੰਜਵਾਂ ਦਿਨ ਹੋ ਗਿਆ।
ਪੰਜਵਾਂ ਦਿਨ ਹੋ ਗਿਆ, ਠੀਕ ਆ।
ਹਾਂਜੀ ਹਾਂਜੀ।
ਖੋਲ ਕੇ ਪਈ ਵਿਖਾਈਏ, ਖੋਲੋ। ਲਓ ਜੀ, ਪੰਜਵਾਂ ਦਿਨ ਹੋ ਗਿਆ। ਇਹਦੇ ਮਗਰ ਵੱਛਾ ਹੈ।
ਨਹੀਂ, ਇਹਦੇ ਮਗਰ ਹਾਂਜੀ ਬੱਚਾ ਇਹਦੇ ਮਗਰ।
ਵੱਛਾ ਕਿਹੜਾ? ਉਹ ਕਾਲਾ, ਜਿਹੜਾ ਕਾਲਾ ਬੈਠਾ, ਠੀਕ ਆ ਜੀ।
ਉਹ ਬੈਠਾ ਜਿਹੜਾ ਬੈਠਾ।
ਇਹ ਵੱਡੀ ਵੱਡੀ ਫਾਰਮ ਦੀ ਆ, ਸਤਾਰਾਂ ਕਿੱਲੋ ਮੌਕੇ ਦਾ ਦੁੱਧ ਆ। ਇਹ ਤਾਂ ਵੀਹ ਤੋਂ ਟੱਪ ਜੂਗੀ,
ਹਾਂਜੀ, ਇਹਨੇ ਪਿਛਲੀ ਵਾਰ ਬਾਈ ਲੀਟਰ ਦੁੱਧ ਕੱਢਿਆ ਹੈ।
ਬਾਈ ਕਿੱਲੋ।
ਹਾਂਜੀ ਹਾਂਜੀ
ਹਾਂ, ਤੂੰ ਤੇ ਬਹੁਤ ਯਾਰ ਸੋਹਣਾ ਲੱਗਾ ਹੈਂ। ਲਓ ਜੀ, ਲਾਇਆ ਭਲਵਾਨ, ਤੁਰਦੀ ਚੰਗੀ ਭਲਵਾਨਾਂ ਵਾਂਗੂ ਆ, ਹੈਂ। ਚੰਗੇ ਖਾਂਦੇ ਪੀਂਦੇ ਘਰੋਂ ਆਈ ਆ।
ਹਾਂਜੀ ਹਾਂਜੀ
ਹੂੰ ਲਓ ਜੀ, ਸੋਹਣੀ ਆ ਕਰਮਾਂ ਵਾਲੀ ਜਿੰਨੀ ਵੀ ਹੈਗੀ ਆ। ਪਿੱਠ ਪੁੜਾ ਵੀ ਚੰਗਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ
ਹਾਂ, ਮੁੱਲ ਮਿੱਤਰਾ ਤੇਰਾ ਜਾਇਜ਼ ਜੀ, ਹੈਂ।
ਹਾਂਜੀ ਹਾਂਜੀ।
ਕਿੰਨੇ ਦੀ ਇਹ ਵੀ ਛੱਡ ਦਈਏ? ਇਹਦਾ ਕੀ ਮੰਗਦੇ ਆਪਾਂ?
ਇਹ ਬਾਹਠ ਹਜ਼ਾਰ ਰੁਪਈਆ ਵੀਰ ਜੀ ਮੁੱਲ ਕਰਦੇ ਦਾ।
ਛੱਡ ਕਿੰਨੇ ਦਈਏ?
ਇਹ ਵੇਖ ਲਓ ਨਾ।
ਡਾ ਦਈਏ ਵਾਹ ਵਾਹ ਖੁੱਲਾ ਗੱਫਾ ਡਾ ਦਈਏ, ਕਰ ਦਈਏ
ਹਾਂਜੀ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਪੰਜ ਡਾ ਦਈਏ, ਹੋਰ ਨਾ ਡਾ ਦਈਏ ਦੋ, ਪੂਰਾ ਪਚਵੰਜਾ ਕਰ ਦਈਏ, ਪਚਵੰਜਾ ਹਜ਼ਾਰ ਦੀ, ਠੀਕ ਆ।
ਹਾਂਜੀ, ਚਲੋ ਵੇਖ ਲਓ। ਠੀਕ ਹੈ, ਠੀਕ ਹੈ।
ਉਹ ਚੌਥੇ ਨੰਬਰ ਤੇ ਆ ਗਈ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਵੈੜ? ਦੂਜਾ ਹੀ ਹੋਊਗੀ, ਪਹਿਲਾ ਸਗੋਂ।
ਨਹੀਂ, ਪਹਿਲਾ ਜੀ, ਪਹਿਲਾ। ਹਾਂਜੀ, ਪਹਿਲਾ ਤੋਂ।
ਖੋਲ ਕੇ ਤੋੜ ਕੇ ਵਿਖਾਈਏ। ਵੱਛੀ ਕੋਲ ਦੁੱਧ ਕਿੰਨਾ ਹੋਊਗਾ?
ਇਹਦੇ ਲਈ ਸੋਲਾਂ ਲੀਟਰ ਦੁੱਧ ਆ।
ਤਿਆਰ ਸੋਲਾਂ ਕਿਲੋ, ਤਾਜੀ ਬਿਲਕੁਲ,
ਹਾਂਜੀ ਹਾਂਜੀ, ਬਿਲਕੁਲ ਤਾਜੀ। ਹਰੇ ਉਹ ਮੈਲਾ ਮਾਰ ਦੇਗਾ।
ਠੀਕ ਹੈ ਜੀ।
ਹਾਂਜੀ
ਸੋਲਾਂ ਕਿਲੋ ਮੌਕੇ ਦਾ ਦੁੱਧ ਹਾਜ਼ਰ ਹੋਊਗਾ, ਹੈਂ।
ਹਾਂਜੀ ਹਾਂਜੀ
ਠੀਕ ਹੈ ਜੀ। ਭਲਾ ਭੁਲਾ ਤਾਂ ਲਏਗਾ ਹੋਣੇ ਦੀਆਂ।
ਹਾਂਜੀ ਹਾਂਜੀ, ਲੈ ਗਈਆਂ।
ਮੋੜ ਲਿਆਓ ਵੀਰ। ਇਹਦਾ ਬੱਚਾ ਉਹ ਕਾਲਾ ਹੋਊਗਾ, ਵੱਛੀ ਕਾਲੀ ਹੋਊਗੀ।
ਹਾਂਜੀ, ਬੱਚੀ ਆਈ, ਬੱਚੀ ਬੱਚੀ। ਹਾਂਜੀ,
ਸੋਹਣੀ ਆ।
ਲਓ ਜੀ,
ਠੰਡੀ ਸੀ।
ਠੰਡੀ ਸੀਲ ਬਰਫ਼ 'ਚ ਲੱਗੀ ਆ। ਮੈਂ ਨਾ ਕਿਆ ਬਾਤਾਂ ਫਿਰ ਤੇ ਮੁੱਲ ਵੀ ਜਾਇਜ਼ ਆ ਪਊ ਤੁਹਾਡੇ। ਕੀ ਰੇਟ ਇਹਦਾ ਕਰ ਦਈਏ?
ਇਹਦਾ ਚਾਲੀ ਕਰਦੇ ਆ।
ਸਿਰਫ ਲਾਸਟ ਵਾਲੇ ਪੀਸ ਦਾ
ਹਾਂਜੀ। ਹੋਰ ਚਲੋ ਦੋ ਹਜ਼ਾਰ ਘਟਾ ਦਿੰਦੇ ਆ।
ਹੋਰ ਘਟਾ ਦਈਏ, ਹੋਰ ਹਜ਼ਾਰ ਛੱਡ ਦਈਏ, ਸੈਂਤੀ ਦੀ ਦੇ ਦਈਏ।
ਹੋਰ ਘਟਾ ਦਈਏ। ਹਾਂਜੀ। ਹਾਂਜੀ, ਦੇ ਦਈਏ।
ਸੋਲਾਂ ਕਿਲੋ ਰੈਡੀ ਹੋਊਗਾ ਪੱਕਾ।
ਪੱਕਾ। ਹਾਂਜੀ।
ਥਣ ਚਵਾਈ ਬਿਲਕੁਲ ਚੰਗੀ।
Okay okay.
ਮੈਂ ਨਾ ਚੰਗੀ ਕੱਢ ਮਾਰੀ, ਮੈਂ ਨਾ ਨਜ਼ਾਰੇ ਵੱਜਣਗੇ।
ਭੂਰ ਨਾ ਛੱਟਾ ਕਿਸੇ ਚ ਨਹੀਂ ਹੈਗਾ।
ਉਧਰੋਂ ਮੌਸਮ ਵੀ ਠੰਡਾ ਆ ਗਿਆ, ਬੱਦਲਵਾਈ ਦਾ ਮੌਸਮ ਹੋ ਗਿਆ, ਉਧਰੋਂ ਗਾਈ ਤੂੰ ਸੇਲ ਵਾਲਾ ਕੰਮ ਫ੍ਰੀ ਵਾਲਾ ਕਰਤਾ, ਮੌਜਾਂ ਲੱਗ ਜਾਣਗੀਆਂ ਜਿਹੜਾ ਲੈ ਜਾਊਗਾ।
ਹਾਂਜੀ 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 ਹਾਂਜੀ।
ਕਨੈਕਟ ਨੰਬਰ, ਫੋਨ ਨੰਬਰ ਇੱਕ ਨਾ ਬੋਲ ਦਈਏ।
ਬਾਹਠ ਅੱਠ ਪੈਂਤੀ ਛਿਆਨਵੇਂ ਇੱਕ ਤਰਾਨਵੇਂ।
ਹਾਂਜੀ, ਨਾਮ ਦੱਸ ਦਈਏ, ਪਿੰਡ ਦੱਸ ਦਿਓ।
ਹਰਜਿੰਦਰ ਸਿੰਘ, ਘਰਿਆਲਾ।
ਠੀਕ ਹੈ। ਲਓ ਜੀ ਭਾਈ ਮਿੱਤਰੋ, ਟਾਈਮ ਸਿਰ ਫੱਟੇ ਚੱਕ ਦਿਓ। ਚਾਰ ਵਹਿੜਾਂ ਬਾਈ ਹਰਜਿੰਦਰ ਸਿੰਘ ਘਰਿਆਲੇ ਵਾਲੇ ਕੋਲ ਤੇ ਮੌਜਾਂ ਲੁੱਟ ਲਓ। ਸੇਲ ਲੱਗੀ ਮੇਲਾ। ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।